ਜਦੋਂ ਫੇਸਬੁੱਕ ਚਲਾਉਂਦਾ ਸੀ ਤਾਂ ਕਿਸੇ ਨੇ ਪੋਸਟ ਪਾਤੀ ਵੀ ਰਣਜੀਤ ਸਿੰਘ ਨੂੰ ਐਂ ਕਰਾਂਗੇ ਜੀ ਐਂ ਕਰਾਂਗੇ। ਉਹ ਡਰਿੰਕ ਕਰੀ ਚਾਹੇ ਸ਼ਾਮ ਦੇ ਵੇਲੇ ਪੋਸਟ ਸੀਗੀ ਪਾਈ, ਤੇ ਸ਼ਾਮ ਨੂੰ ਮੈਂ ਵੀ ਕਮੈਂਟ ਕਰ ਬੈਠਾ ਥੱਲੇ ਵੀ ਰਣਜੀਤ ਸਿੰਘ ਨੂੰ ਠੋਕੂਗਾ ਉਹਨੂੰ ਇੱਕ ਹਜ਼ਾਰ ਨਗਦ ਇਨਾਮ। ਕਮੈਂਟ ਹੁਣ ਸਾਰੀ ਦੁਨੀਆ ਹੀ ਕਰੀ ਜਾਂਦੀ ਹੈ ਜੀ। ਦੂਜੇ ਦਿਨ ਮੈਨੂੰ ਕਹਿੰਦੇ ਵੀ ਤਿੰਨ ਸੌ ਦੋ ਲੱਗ ਗਈ ਭਾਈ ਤੇਰੇ ਤੇ, ਤੂੰ ਜਾ ਅੰਦਰ। ਮੈਂ ਕਿਹਾ ਜੀ ਤਿੰਨ ਸੌ ਦੋ ਤਾਂ ਨਹੀਂ ਲੱਗਣੀ, ਜੋ ਕੋਈ ਬਣਦੀ ਹੈ ਕਾਰਵਾਈ ਉਹ ਨਹੀਂ ਕਰੋ। ਉਹ ਕਹਿੰਦੇ ਵੀ ਐਸ ਐਸ ਪੀ ਨਾਨਕ ਸਿੰਘ ਨੇ ਕਹਿ ਕੇ ਲਵਾਈ ਹੈ। ਐਸ ਐਚ ਓ ਕਹਿੰਦੇ ਵੀ ਅਸੀਂ ਇਹਨੂੰ ਮੋੜ ਨਹੀਂ ਸਕਦੇ, ਕਹਿਣਾ ਐਸ ਐਸ ਪੀ ਸਾਹਿਬ ਦਾ। ਮੈਂ ਕਿਹਾ ਜੀ ਐਂ ਕਰਕੇ ਸਰ ਤੁਸੀਂ ਤਿੰਨ ਸੌ ਦੋ ਨਹੀਂ ਲਾਉਣੀ ਸੀ, ਮੇਰੇ 'ਤੇ ਗਲਤ ਧਾਰਾ ਲਾਤੀ। ਉਹ ਕਹਿੰਦੇ ਸਾਥੋਂ ਤਾਂ ਮਿਸਟੇਕ ਨਾਲ ਲੱਗ ਗਈ।
ਅੱਛਾ।
ਮੈਂ ਆਖਿਆ ਜੀ ਮਿਸਟੇਕ ਹੀ ਮੈਥੋਂ ਹੋਈ ਸੀ, ਮੈਂ ਕਿਹੜਾ ਵੀ ਬਠਿੰਡੇ ਵਾਲੇ ਕਿਲ੍ਹੇ 'ਚ ਤੋਪ 'ਚ ਗੋਲਾ ਪਾਈ ਬੈਠਾ ਸੀਗਾ ਵੀ ਭਾਈ ਇਹਨੂੰ ਤਾਂ ਛੱਡਤਾ ਪਤਾ ਨਹੀਂ ਕੀ ਹੋ ਜਾਊਗਾ। ਮੈਂ ਕਿਹਾ ਗਲਤੀ ਮੈਥੋਂ ਹੋਈ ਸੀ।
ਛੇ ਸਾਲ ਤੋਂ ਉੱਪਰ ਹੋ ਗਿਆ, ਇੱਕ ਨਾਨਕ ਸਿੰਘ ਐਸਐਸਪੀ ਦੀ ਗਲਤੀ ਦੇ ਕਰਕੇ ਇਹਦੇ ਛੇ ਸਾਲ ਬਰਬਾਦ ਹੋ ਗਏ। ਅਫਸਰ ਦਾ ਦਿਮਾਗ ਇੰਨਾ ਉੱਪਰ ਸੀ, ਉਹ ਕਹਿੰਦਾ ਸੀ ਹੁੰਦਾ ਕੌਣ ਹੈ ਸਾਡੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਕਮੈਂਟ ਕਰਨ ਵਾਲਾ। ਦੋ ਢਾਈ ਤੋਂ ਤਿੰਨ ਮਹੀਨੇ ਜੇਲ੍ਹ 'ਚ ਰੱਖਿਆ, ਇਹਨੂੰ ਟੌਰਚਰ ਕੀਤਾ, ਮਾਰਕੁੱਟ ਕੀਤੀ।
ਤੁਸੀਂ ਜੁੜੇ ਹੋ ਲੋਕ ਰਾਏ ਟੀਵੀ ਦੇ ਨਾਲ, ਮੈਂ ਹਾਂ ਪਰਮਿੰਦਰ ਸਿੰਘ। ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਂਦਾ ਹੈ, ਪਰ ਤਿੰਨ ਸੌ ਦੋ ਦਾ ਮੁਕੱਦਮਾ ਕਿਸ ਤਰੀਕੇ ਨਾਲ ਦਰਜ ਕੀਤਾ ਜਾਂਦਾ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇੱਕ ਵਿਅਕਤੀ ਤੇ ਜੋ ਕੋਟ ਭਾਰੇ ਦੇ ਨਾਲ ਸੰਬੰਧ ਸੀ ਉਸ ਦੇ ਉੱਤੇ ਐਸਐਸਪੀ ਡਾਕਟਰ ਨਾਨਕ ਸਿੰਘ ਵੱਲੋਂ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ। ਪਰ ਜਦੋਂ ਦੂਜੇ ਪਾਸੇ ਗੱਲ ਕਰੀਏ ਕਿ ਉਹ ਸਾਰੇ ਵਿਅਕਤੀ ਹੀ ਜਿਉਂਦੇ ਸੀ। ਅੱਜ ਤਕਰੀਬਨ ਲੰਮੇ ਅਰਸੇ ਬਾਅਦ ਇੱਕ ਵਿਅਕਤੀ ਨੂੰ ਇਨਸਾਫ ਮਿਲਿਆ, ਤਕਰੀਬਨ ਛੇ ਸਾਲਾਂ ਬਾਅਦ ਅੱਜ ਕੋਰਟ ਨੇ ਉਹਨਾਂ ਨੂੰ ਬਰੀ ਕਰ ਦਿੱਤਾ। ਮੇਰੇ ਨਾਲ ਖੁਦ ਬਾਈ ਮੌਜੂਦ ਹੈ ਜਿਹੜਾ ਇਸ ਨੇ ਸਾਰਾ ਆਪਦੇ ਦੁੱਖ ਆਪਦੇ ਪਿੰਡੇ ਤੇ ਹੰਢਾਇਆ। ਕਿਉਂ ਤਿੰਨ ਸੌ ਦੋ ਦਾ ਮੁਕੱਦਮਾ ਐਸਐਸਪੀ ਡਾਕਟਰ ਨਾਨਕ ਸਿੰਘ ਨੂੰ ਇਹਨਾਂ ਤੇ ਦੇਣਾ ਪਿਆ? ਸਰ ਬਾਈ ਕੀ ਨਾਮ ਹੈ ਤੁਹਾਡਾ, ਸਭ ਤੋਂ ਪਹਿਲਾਂ ਦੱਸੋ।
ਜਸਕਰਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਕੋਟਭਾਰਾ ਜੀ।
ਅੱਛਾ, ਜਿਸ ਕਾਰਨ ਹੋਇਆ ਕੀ ਸੀ, ਕਿਸ ਤਰੀਕੇ ਨਾਲ ਤੇਰੇ ਤੇ ਤਿੰਨ ਸੌ ਦੋ ਲਾਤੀ?
ਇਹ ਨਾ ਸਰ ਕੋਈ ਇੱਥੇ ਬਠਿੰਡੇ ਦਾ ਸੀਗਾ ਰੌਲਾ ਜੀ, ਕੋਈ ਵਕੀਲ ਸਾਹਿਬ ਤੇ ਆਪਸ ਵਿੱਚ ਕੋਈ ਦੋ ਜਣੇ ਦੀ ਝੜਪ ਹੋਈ ਸੀਗੀ ਜੀ।
ਹੂੰ
ਇੱਕ ਰਣਜੀਤ ਸਿੰਘ ਸੀਗਾ, ਉਹ ਮੈਂ ਦੋਨਾਂ ਨੂੰ ਨਹੀਂ ਜਾਣਦਾ ਸੀਗਾ ਜੀ।
ਅੱਛਾ।
ਜੀਦਾ ਮੈਨੂੰ ਅੱਜ ਵੀ ਨਹੀਂ ਜਾਣਦਾ, ਮੈਂ ਪਹਿਲਾਂ ਪਹਿਲਾਂ ਕਿਸੇ ਨੂੰ ਵੀ ਨਹੀਂ ਜਾਣਦਾ, ਰਣਜੀਤ ਸਿੰਘ ਨੂੰ ਜਾਣਦਾ ਸੀਗਾ। ਉਹ ਜਦੋਂ ਪੋ ਫੇਸਬੁੱਕ ਸੀਗੀ ਚਲਾਉਂਦਾ, ਜਦੋਂ ਫੇਸਬੁੱਕ ਚਲਾਉਂਦਾ ਸੀ ਤਾਂ ਕਿਸੇ ਨੇ ਪੋਸਟ ਪਾਤੀ ਵੀ ਰਣਜੀਤ ਸਿੰਘ ਨੂੰ ਐਂ ਕਰਾਂਗੇ ਜੀ ਐਂ ਕਰਾਂਗੇ। ਮੈਂ ਡਰਿੰਕ ਕਰਦਾ ਜੀ,
ਅੱਛਾ।
ਉਹ ਡਰਿੰਕ ਕਰੀ ਚਾਹੇ ਸ਼ਾਮ ਦੇ ਵੇਲੇ ਪੋਸਟ ਸੀਗੀ ਪਾਈ, ਤੇ ਸ਼ਾਮ ਨੂੰ ਮੈਂ ਵੀ ਕਮੈਂਟ ਕਰ ਬੈਠਾ ਥੱਲੇ ਜੀ।
ਹੂੰ ਕੀ ਲਿਖਦਾ ਕਮੈਂਟ 'ਚ?
ਉਹਦੇ ਵਿੱਚ ਵੀ ਜਿਹੜਾ ਆਪਣਾ ਵੀ ਰਣਜੀਤ ਸਿੰਘ ਨੂੰ ਠੋਕੂਗਾ ਉਹਨੂੰ ਇੱਕ ਹਜ਼ਾਰ ਨਗਦ ਇਨਾਮ।
ਹੂੰ
ਇਹ ਕਹਿਣ ਤੇ ਕਮੈਂਟ ਹੁਣ ਸਾਰੀ ਦੁਨੀਆ ਹੀ ਕਰੀ ਜਾਂਦੀ ਹੈ ਜੀ। ਇਹ ਕਮੈਂਟ ਕਹਿਣ ਕੇ, ਕਿਉਂਕਿ ਪੁਲਿਸ ਪ੍ਰਸ਼ਾਸਨ ਸੀ ਜਿਹੜਾ, ਉਹ ਆਪਸ ਵਿੱਚ ਵਕੀਲ ਭਾਈਚਾਰੇ ਤੇ ਵੀ ਧੱਕਾ ਕਰ ਰਿਹਾ ਸੀ ਉਸ ਟਾਈਮ। ਉਹ ਕੀ ਕਾਰਨ ਹੋਇਆ ਜੀ? ਕਹਿੰਦੇ ਇਹ ਵਕੀਲਾਂ ਦਾ ਕਿਸੇ ਤੋਂ ਕੁਛ ਨਹੀਂ ਹੋਇਆ ਜੀ। ਕਹਿੰਦੇ ਚੱਕ ਕੇ ਜਿਸ ਕਾਰਨ ਤੇ ਤਿੰਨ ਸੌ ਦਾ ਦੋ ਦਾ ਪਰਚਾ ਮੇਰੇ ਤੇ ਦਿੱਤਾ ਗਿਆ। ਉਸ ਤੋਂ ਬਾਅਦ ਇੱਥੇ ਜ਼ਮਾਨਤ ਕੋਰਟ ਬਠਿੰਡੇ ਤੋਂ ਰੱਦ ਹੋ ਗਈ, ਸਾਨੂੰ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਤੋਂ ਜ਼ਮਾਨਤ ਮਿਲੀ ਜੀ। ਫਿਰ ਬੇਲ 'ਤੇ ਆ ਕੇ ਘੱਟੋ ਘੱਟ ਸਵਾ ਛੇ ਸਾਲ ਹੋ ਗਏ ਜੀ ਤਰੀਕਾਂ 'ਤੇ ਆਉਂਦਿਆਂ ਨੂੰ, ਖੱਜਲ ਖੁਆਰ ਕਰਦਿਆਂ ਨੂੰ। ਜੋ ਕਿ ਮੈਂ ਕੋਈ ਮੈਂ ਉਸ ਦਿਨ ਹੀ ਕਿਹਾ ਸੀ ਵੀ ਤੁਸੀਂ ਰਣਜੀਤ ਸਿੰਘ ਨੂੰ ਬੁਲਾ ਲਓ, ਜੇ ਮੈਂ ਉਹ ਮੈਨੂੰ ਜਾਣਦਾ ਜਾਂ ਮੈਂ ਉਹਨੂੰ ਜਾਣਦਾ, ਤੁਹਾਨੂੰ ਪਤਾ ਲੱਗ ਜੂਗਾ।
ਅੱਛਾ, ਇੱਕ ਕਲੇ ਕਮੈਂਟ ਕਰਨ ਦਾ ਇਹ ਖਮਿਆਜਾ ਭੁਗਤਣਾ ਪੈ ਗਿਆ ਤੁਹਾਨੂੰ?
ਹਾਂਜੀ। ਤੇ ਦੂਸਰੀ ਗੱਲ, ਮੇਰੇ ਐਡਵੋਕੇਟ ਸਰਦਾਰ ਹਰਪਾਲ ਸਿੰਘ ਖਾਰਾ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਥੋਂ ਅੱਜ ਤੱਕ ਇੱਕ ਨਵਾਂ ਪੈਸਾ ਨਹੀਂ ਲਿਆ ਜੀ ਮੈਥੋਂ। ਮੇਰਾ ਫ੍ਰੀ ਕੇਸ ਲੜੇ ਇਹ। ਸੱਤ ਨੰਬਰ ਕੋਰਟ ਸੀ। ਆਪਣੇ ਜੱਜ ਲਖਵੀਰ ਸਿੰਘ ਦਾ ਵੀ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਕੋ ਕੋਰਟ 'ਚੋਂ ਬਰੀ ਕਰਿਆ ਜੀ, ਬਠਿੰਡੇ ਦੀ 'ਚੋਂ।
ਹੂੰ। ਅੱਛਾ, ਜਦੋਂ ਤੁਹਾਡੇ ਤੇ ਪਰਚਾ ਮੁਕੱਦਮਾ ਦਰਜ ਕਰਤਾ, ਪੁਲਿਸ ਤੁਹਾਨੂੰ ਗ੍ਰਿਫਤਾਰ ਕਰਕੇ ਲੈ ਗਈ?
ਨਹੀਂ, ਮੁਕੱਦਮਾ ਦਰਜ ਹੋ ਗਿਆ ਜੀ। ਮੈਂ ਸਪਰੇਅ ਲੈਣ ਗਿਆ ਹੋਇਆ ਸੀ ਕਿਤੇ ਬਾਹਰ, ਉਹ ਕਹਿੰਦੇ ਵੀ ਐਸ ਐਚ ਓ ਕਹਿੰਦੇ ਵੀ ਸਾਹਿਬ ਵੀ ਕਹਿੰਦੇ ਵੀ ਤੁਹਾਨੂੰ ਥਾਣੇ 'ਚ ਬੁਲਾਇਆ। ਉੱਥੋਂ ਸੀ ਏ ਸਟਾਫ ਲੈ ਕੇ ਆਇਆ ਸੀ। ਮੈਂ ਆਪਦੀ ਆਪ ਹੀ ਪੇਸ਼ ਹੋਇਆ, ਕਿਤੇ ਭੱਜਿਆ ਨਹੀਂ ਸੀਗਾ ਜੀ।
ਹੂੰ
ਆਪਦੀ ਆਪ ਪੇਸ਼ ਹੋ ਕੇ ਇੱਥੇ ਵੀ ਕਹਿੰਦੇ ਮੈਨੂੰ ਦੂਜੇ ਦਿਨ ਇੱਕ ਰਾਤ ਥਾਣੇ 'ਚ ਰੱਖਿਆ ਜੀ। ਦੂਜੇ ਦਿਨ ਮੈਨੂੰ ਕਹਿੰਦੇ ਵੀ ਤਿੰਨ ਸੌ ਦੋ ਲੱਗ ਗਈ ਭਾਈ ਤੇਰੇ ਤੇ, ਤੂੰ ਜਾ ਅੰਦਰ। ਮੈਂ ਕਿਹਾ ਜੀ ਤਿੰਨ ਸੌ ਦੋ ਤਾਂ ਨਹੀਂ ਲੱਗਣੀ, ਜੋ ਕੋਈ ਬਣਦੀ ਹੈ ਕਾਰਵਾਈ ਉਨੀ ਕਰੋ।
ਹੂੰ
ਉਹ ਕਹਿੰਦੇ ਵੀ ਐਸ ਐਸ ਪੀ ਨਾਨਕ ਸਿੰਘ ਨੇ ਕਹਿ ਕੇ ਲਵਾਈ ਹੈ। ਐਸ ਐਚ ਓ ਕਹਿੰਦੇ ਵੀ ਅਸੀਂ ਇਹਨੂੰ ਮੋੜ ਨਹੀਂ ਸਕਦੇ, ਕਹਿਣਾ ਐਸ ਐਸ ਪੀ ਸਾਹਿਬ ਦਾ।
ਤੁਹਾਨੂੰ ਐਸਐਸਪੀ ਜਾਣਦਾ ਸੀ ਪਹਿਲਾਂ?
ਨਾ ਜੀ, ਮੈਨੂੰ ਮੈਨੂੰ ਕੋਈ ਵੀ ਨਹੀਂ ਜਾਣਦਾ ਸੀਗਾ ਜੀ।
ਅੱਛਾ।
ਹਾਂ ਜੀ, ਹੁਣ ਤਾਂ ਬਹੁਤ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਪੁਲਿਸ ਬਹੁਤ ਮੇਰੇ ਨਾਲ ਬਹੁਤ ਵਧੀਆ ਵਿਹਾਰ ਰਿਹਾ ਇੱਥੇ ਬਠਿੰਡੇ 'ਚ। ਬਹੁਤ ਦੋਸਤ ਵੀ ਨੇ, ਮਿੱਤਰ ਵੀ ਨੇ।
ਹੂੰ। ਅੱਛਾ, ਜਿਹਦੇ ਕਰਕੇ ਕਿਸੇ ਖਾਤਰ ਤਾਂ ਬੰਦਾ ਪੋਸਟ ਲਿਖ ਹੀ ਦਿੰਦਾ ਥੱਲੇ, ਉਹ ਨਾਲ ਖੜੇ ਫਿਰ?
ਹਾਂਜੀ। ਨਹੀਂ ਜੀ, ਉਹ ਤਾਂ ਉਹ ਗੱਲ ਆ ਵੀ ਸਦੀਕ ਸਾਹਿਬ ਦਾ ਇੱਕ ਗੀਤ ਆਉਂਦਾ ਹੁੰਦਾ, ਕਹਿੰਦੇ ਚੱਲਦੀ ਗੜਾਸੀ ਦੇਖ ਦੇ ਚੱਲਦੀ ਗੜਾਸੀ ਦੇਖ ਕੇ ਸਾਥ ਛੱਡ ਕੇ ਜੁੰਡੀ ਦੇ ਦਰ ਸਾਰੇ, ਕੋਈ ਨਾਲ ਖੜੇ ਜੀ। ਉਹ ਤਾਂ ਆਪ ਭੱਜੇ ਫਿਰਦੇ ਵਿਚਾਰੇ ਵੀ ਸਾਨੂੰ ਨਾ ਕੋਈ ਅੰਦਰ ਕਰਦੇ।
ਹੂੰ।
ਜੇਲ੍ਹ ਕਿੰਨਾ ਟਾਈਮ ਰਹਿ ਕੇ ਆਏ ਫਿਰ?
ਜੇਲ੍ਹ ਰਿਹਾ ਜੀ ਮੈਂ ਤਿੰਨ ਮਹੀਨੇ ਸੋਲਾਂ ਦਿਨ।
ਅੱਛਾ।
ਹੂੰ ਬਾਹਰ ਆ ਕੇ ਮੈਂ ਐਸ ਐਚ ਓ ਸਾਹਿਬ ਮਿਲਦੇ ਸੀਗੇ ਇੱਥੇ ਤਰੀਕ ਤੇ, ਉਹ ਵੀ ਆਉਂਦੇ ਹੁੰਦੇ ਸੀ, ਗਵਾਹੀਆਂ ਦੇਣ ਆਉਂਦੇ ਹੁੰਦੇ ਸੀਗੇ। ਉਹ ਕਹਿੰਦੇ ਵੀ ਮੈਂ ਇੱਕ ਦਿਨ ਐਸ ਐਚ ਓ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਐਂ ਕਰਕੇ ਸਰ ਤੁਸੀਂ ਤਿੰਨ ਸੌ ਦੋ ਨਹੀਂ ਲਾਉਣੀ ਸੀ, ਮੇਰੇ ਤੇ ਗਲਤ ਧਾਰਾ ਲਾਤੀ। ਉਹ ਕਹਿੰਦੇ ਸਾਥੋਂ ਤਾਂ ਮਿਸਟੇਕ ਨਾ ਲੱਗ ਗਈ।
ਅੱਛਾ।
ਮੈਂ ਆਖਿਆ ਜੀ ਮਿਸਟੇਕ ਹੀ ਮੈਥੋਂ ਹੋਈ ਸੀ, ਮੈਂ ਕਿਹੜਾ ਵੀ ਇਹ ਬਠਿੰਡੇ ਵਾਲੇ ਕਿਲ੍ਹੇ 'ਚ ਤੋਪ 'ਚ ਗੋਲਾ ਪਾਈ ਬੈਠਾ ਸੀਗਾ ਵੀ ਭਾਈ ਇਹਨੂੰ ਤਾਂ ਛੱਡਤਾ ਪਤਾ ਨਹੀਂ ਕੀ ਹੋ ਜਾਊਗਾ। ਮੈਂ ਕਿਹਾ ਗਲਤੀ ਮੈਥੋਂ ਹੋਈ ਸੀ, ਆਹ ਕੁਛ ਹੋਇਆ ਜੀ, ਉਹ ਕੁਛ ਹੋਇਆ ਜੀ। ਮੈਂ ਆਖਰ ਤੇ ਵਕੀਲ ਹਰਪਾਲ ਸਿੰਘ ਖਾਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਛਾ, ਮੇਰੇ ਨਾਲ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਮੌਜੂਦ ਨੇ। ਖਾਰਾ ਸਾਹਿਬ, ਕਿਵੇਂ ਵੇਖਦੇ ਹੋ ਕਿ ਉਹੀ ਜਿਹੜਾ ਦੌਰ ਪਹਿਲਾਂ ਸੀ ਉਹੀ ਦੌਰ ਅੱਜ ਚੱਲੀ ਜਾਂਦਾ, ਜਿਵੇਂ ਦੱਸਿਆ ਕਿ ਜਿਉਂਦੇ ਵਿਅਕਤੀ ਬੈਠੇ ਨੇ ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਕਰਤਾ?
ਹਾਂਜੀ, ਇਹ ਦੋ ਹਜ਼ਾਰ ਉੱਨੀ ਦੀ ਗੱਲ ਹੈ ਜਦੋਂ ਸਾਡੇ ਐਡਵੋਕੇਟ ਦੇ ਨਾਲ ਐਸਐਸਪੀ ਨਾਨਕ ਸਿੰਘ ਸੀ ਜਿਹਨੇ ਧੱਕਾ ਕੀਤਾ ਸੀ, ਤਾਂ ਉਸ ਦੇ ਵਿੱਚ ਇੱਕ ਇਹਨੇ ਕਮੈਂਟ ਪਾ ਦਿੱਤਾ, ਇਹਦੇ ਇੱਕ ਐਲੀਗੇਸ਼ਨ ਸੀ ਕਿ ਕਮੈਂਟ ਸੀ ਕਿ ਇਹਨੂੰ ਠੋਕ ਦਿਓ। ਤਾਂ ਉਸ ਵਕਤ ਅਸੀਂ ਬਹੁਤ ਕਿਹਾ ਕਿ ਇਹਦੇ ਤੇ ਨਹੀਂ ਬਣਦਾ, ਤੇ ਉਸ ਵਕਤ ਇਸੇ ਐਸਐਸਪੀ ਨੇ ਕਿਹਾ ਸੀ ਕਿ ਵਕੀਲਾਂ ਨੂੰ ਜਿਹੜਾ ਕਾਨੂੰਨ ਮੈਂ ਸਿਖਾਊਂਗਾ ਕਿਵੇਂ ਹੁੰਦਾ। ਤਾਂ ਇਹਨੇ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ। ਜਦੋਂ ਹਾਈ ਕੋਰਟ 'ਚ ਮੈਟਰ ਗਿਆ ਤੇ ਹਾਈ ਕੋਰਟ ਨੇ ਇਹਨਾਂ ਨੂੰ ਲਾਹਨਤ ਪਾਈ। ਫਿਰ ਇਹਨਾਂ ਨੇ ਜਾ ਕੇ ਸੌਰੀ ਫੀਲ ਕੀਤੀ, ਉੱਥੇ ਤਿੰਨ ਸੌ ਦੋ ਜਿਹੜੀ ਸੀ ਹਟਾਤੀ। ਤਾਂ ਜਦੋਂ ਅਸੀਂ ਉਹ ਲਫ਼ਜ਼ ਜਿਹੜੀ ਡਿਕਸ਼ਨਰੀ ਕੱਢੀ ਪੰਜਾਬੀ ਦੀ, ਠੋਕਣ ਦੀ ਡੈਫੀਨੇਸ਼ਨ ਹੈ, ਕੋਈ ਕੰਮ ਕਰਨਾ ਉਹ ਸਵਾਰ ਕੇ ਕਰਨਾ ਹੈ, ਜਿਵੇਂ ਕੋਈ ਵੀ ਤਰ੍ਹਾਂ ਦਾ ਜੇ ਕੋਈ ਟੇਬਲ ਬਣਾਉਣਾ ਹੈ, ਕੋਈ ਚੀਜ਼ ਬਣਾਉਣੀ ਹੈ, ਤਾਂ ਉਹਦਾ ਵਰਡ ਉੱਥੇ ਵਰਤਿਆ ਜਾਂਦਾ, ਇਹਨੂੰ ਠੋਕ ਕੇ ਕੰਮ ਕਰੋ, ਇਹਨੂੰ ਤਿੰਨ ਸੌ ਦੋ ਨਹੀਂ ਬਣਦੀ ਇਸ ਦੇ ਉੱਪਰ। ਤਾਂ ਇਹ ਸਾਨੂੰ ਕਾਨੂੰਨ ਸਿਖਾਉਂਦਾ ਸੀ, ਹਾਈ ਕੋਰਟ ਨੇ ਇਹਨੂੰ ਸਿਖਾਤਾ। ਹੁਣ ਇਹ ਸਵਾ ਛੇ ਸਾਲ ਦੇ ਬਾਅਦ ਇਸ ਕੇਸ ਦੇ ਵਿੱਚੋਂ ਇਹ ਵਕੀਲਾਂ ਦੇ ਨਾਲ ਸੀ ਵਿਚਾਰਾ, ਉਹ ਸਾਡੀ ਲੜਾਈ ਸੀ ਪੁਲਿਸ ਨਾਲ ਉਸ ਵਕਤ, ਤਾਂ ਇਹ ਸਵਾ ਛੇ ਸਾਲ ਕੇਸ ਚੱਲਿਆ। ਮੇਰੇ ਨਾਲ ਲੜਕਾ ਰਣਜੋਤ ਸਿੰਘ ਭੁੱਲਰ, ਅਸੀਂ ਇਹ ਕੇਸ ਲੜਿਆ ਤੇ ਕੱਲ੍ਹ ਇਹ ਮਾਣਯੋਗ ਅਦਾਲਤ ਨੇ ਇਹਨੂੰ ਬਰੀ ਕੀਤਾ। ਛੇ ਸਵਾ ਛੇ ਸਾਲ, ਛੇ ਸਾਲ ਤੋਂ ਉੱਪਰ ਹੋ ਗਿਆ। ਇੱਕ ਨਾਨਕ ਸਿੰਘ ਐਸਐਸਪੀ ਦੀ ਗਲਤੀ ਦੇ ਕਰਕੇ ਇਹਦੇ ਛੇ ਸਾਲ ਬਰਬਾਦ ਹੋ ਗਏ। ਤੇ ਗਲਤੀ ਕੋਈ ਵੀ ਨਹੀਂ ਸੀ,
ਬਸ ਗਲਤੀ ਇੰਨੀ ਸੀ ਇਹਨੇ ਥੱਲੇ ਕਮੈਂਟ ਕੀਤਾ ਸੀ, ਆਹੀ ਗਲਤੀ ਸੀ, ਕੋਈ ਕਤਲ ਤਾਂ ਨਹੀਂ ਇੰਨਾ ਕਰਤਾ ਸੀ?
ਕੁਛ ਨਹੀਂ ਸੀ ਹੋਇਆ। ਬੰਦਾ ਜਿਉਂਦਾ, ਪਹਿਲੀ ਵਾਰ ਹੋਇਆ ਬੰਦਾ ਜਿਉਂਦਾ। ਹਾਈ ਕੋਰਟ ਨੇ ਤਾਂ ਤਾਂ ਬੇਇੱਜ਼ਤੀ ਕੀਤੀ ਕਿ ਜਿਹਦੇ ਉਲਟ ਕਮੈਂਟ ਕੀਤਾ ਉਹ ਤਾਂ ਬੰਦਾ ਹੀ ਜਿਉਂਦਾ ਹੈ, ਤੂੰ ਤਿੰਨ ਸੌ ਦੋ ਕਿਵੇਂ ਲਾਏਗਾ? ਪਰ ਉਹਨੂੰ ਇੱਕ ਹੰਕਾਰ ਸੀ ਕਿ ਮੈਂ ਵਕੀਲਾਂ ਨੂੰ ਜਿਹੜੀ ਆ ਉਹ ਕਾਨੂੰਨ ਸਿਖਾਉਣਾ ਹੈ, ਇਹਨਾਂ ਨੂੰ ਅਕਲ ਸਿਖਾਉਣੀ ਹੈ। ਕਾਰਨ ਕੀ ਹੈ? ਪੰਜਾਬ ਦੇ ਅੰਦਰ ਇੱਕ ਡਿਕਟੇਟਰਸ਼ਿਪ ਹੈ। ਪੰਜਾਬ ਦੇ ਅੰਦਰ ਕੋਈ ਅਫਸਰ ਆਪਣੇ ਆਪ ਨੂੰ ਇੰਪਲਾਈ ਨਹੀਂ ਸਮਝਦਾ, ਮੁਲਾਜ਼ਮ ਨਹੀਂ ਸਮਝਦਾ।
ਇੱਥੇ ਉਹ ਕਹਿੰਦਾ ਜੇ ਪੰਜਾਬ 'ਚ ਤੂੰ ਜ਼ਿਲ੍ਹੇ ਦੇ ਲੱਗ ਗਿਆ, ਜ਼ਿਲ੍ਹਾ ਤੇਰੇ ਅੰਦਰ ਆ ਗਿਆ, ਤੂੰ ਮਾਲਕ ਹੈ, ਤੂੰ ਡਿਕਟੇਟਰ ਹੈ, ਤੇਰਾ ਜੀ ਕਰੇ ਕਿਸੇ ਨੂੰ ਮਾਰ ਦੇ, ਤੇਰਾ ਜੀ ਕਰੇ ਕਿਸੇ ਨੂੰ ਜਿਉਂਦਾ ਕਰ ਦੇ। ਇਹ ਤਾਂ ਜੇ ਅਦਾਲਤਾਂ ਨਾ ਹੋਣ ਤੇ ਪੰਜਾਬ ਤਾਂ ਖਤਮ ਹੈ ਜੀ। ਇਹੋ ਜਿਹੇ ਤੁਸੀਂ ਅਫਸਰਾਂ ਨੂੰ ਲਾਇਆ, ਅੱਜ ਵੀ ਦਿੱਲੀ ਚਲਾ ਰਹੀ ਆ ਪੰਜਾਬ ਨੂੰ। ਅੱਜ ਵੀ ਦਿੱਲੀ ਦੇ ਕਹਿਣ ਤੇ ਇੱਥੋਂ ਦੇ ਜਿਹੜੇ ਡਿਸਟ੍ਰਿਕਟ ਲੈਵਲ ਦੇ ਅਫਸਰ ਨੇ, ਉਹ ਐਵੇਂ ਫੇਕ ਐਨਕਾਊਂਟਰ ਕਰ ਰਹੇ ਨੇ, ਉਵੇਂ ਸਾਰਾ ਕੁਝ ਚੱਲੀ ਜਾਂਦਾ ਪੰਜਾਬ ਦੇ ਅੰਦਰ। ਕੀ ਬਦਲਿਆ? ਇੱਕ ਬੰਦੇ ਦੀ ਗਲਤੀ ਕੀ ਹੈ? ਕੁਝ ਵੀ ਨਹੀਂ। ਇੱਕ ਉਹਦਾ ਕਮੈਂਟ ਆਇਆ ਕਿ ਠੋਕ ਦਿਓ, ਕੋਈ ਉਹ ਉਹਨੂੰ ਜਾਣਦਾ ਨਹੀਂ ਮਦਈ ਨੂੰ,
ਅੱਛਾ, ਗਾਲੇ ਨੂੰ ਵਿਅਕਤੀ ਨੂੰ ਨਹੀਂ ਬੰਦਾ ਜਾਂਦਾ ਸੀ,
ਨਾ ਉਹ ਜਾਣਦਾ, ਨਾ ਕਿਤੇ ਮਿਲਿਆ ਉਹਨੂੰ ਅਜੇ ਤੀਕਰੇ।
ਬਸ ਇੰਨੇ ਕਹਿਣ ਦੀ ਪਰਚਾ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਤਾ।
ਪਰ ਉਹ ਲੜਾਈ ਲੜਾਈ ਵਕੀਲਾਂ ਨਾਲ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਪਰ ਉਸ ਅਫਸਰ ਦਾ ਦਿਮਾਗ ਇੰਨਾ ਉੱਪਰ ਸੀ, ਉਹ ਕਹਿੰਦਾ ਸੀ ਹੁੰਦਾ ਕੌਣ ਹੈ ਸਾਡੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਕਮੈਂਟ ਕਰਨ ਵਾਲਾ। ਦੋ ਢਾਈ ਤੋਂ ਤਿੰਨ ਮਹੀਨੇ ਜੇਲ੍ਹ 'ਚ ਰੱਖਿਆ, ਇਹਨੂੰ ਟੌਰਚਰ ਕੀਤਾ, ਮਾਰਕੁੱਟ ਕੀਤੀ। ਦੇਖੋ ਹਿੰਦੁਸਤਾਨ ਦੇ ਅੰਦਰ ਪੰਜਾਬ ਦੀ ਸਟੇਟ, ਪੰਜਾਬ ਸਟੇਟ ਦਾ ਕੀ ਹਾਲਾਤ ਨੇ। ਉਹਨੂੰ ਤਿੰਨ ਮਹੀਨੇ ਜੇਲ੍ਹ 'ਚ ਰੱਖਿਆ, ਪਹਿਲਾਂ ਕੁੱਟਮਾਰ ਕੀਤੀ, ਉਹਦੀ ਇਨਸਲਟ ਕੀਤੀ, ਤੇ ਛੇ ਸਵਾ ਸਾਲ ਛੇ ਸਵਾ ਛੇ ਸਾਲ ਦੇ ਬਾਅਦ ਉਹ ਬੰਦਾ ਬਰੀ ਹੁੰਦਾ ਪਿਆ। ਕੀ ਕਰੇ, ਕੀ ਕੀ ਕਵਾਂਗੇ ਆਪਾਂ ਕਿ ਅਜੇ ਕਹਿੰਦੇ ਹੋ ਤੁਸੀਂ ਇੱਥੇ ਕਾਨੂੰਨ ਬਰਾਬਰ ਹੈ? ਇੱਥੇ ਤਾਂ ਪਤਾ ਨਹੀਂ, ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਸੰਨ ਸੰਤਾਲੀ ਤੋਂ ਬਾਅਦ ਜਿਹੜਾ ਇੱਕ ਲਫ਼ਜ਼ ਕਿਹਾ ਗਿਆ ਸੀ ਕਿ ਸਿੱਖ ਜਰਾਇਮ ਪੇਸ਼ਾ ਕੌਮ ਹੈ, ਉਹ ਲਫ਼ਜ਼ ਨੇ ਅਠੱਤਰ ਸਾਲ ਦੇ ਵਿੱਚ ਸਾਡਾ ਖਹਿੜਾ ਨਹੀਂ ਛੱਡਿਆ ਉਹਨੇ। ਉਹ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਉਹ ਸਾਨੂੰ ਉੱਥੇ ਹੀ ਵਲ ਕੇ ਉਹ ਹੀ ਸਾਨੂੰ ਡੀਫੇਮ ਕਰਨਾ, ਉਹ ਹੀ ਸਾਨੂੰ ਮਾਰਨਾ ਕੁੱਟਣਾ, ਉਹ ਹੀ ਸਾਡੇ ਨਾਲ ਟੌਰਚਰ ਕਰਨਾ। ਸੋ ਇਹ ਸਾਡੀ ਬਦਕਿਸਮਤੀ ਹੈ ਇੱਥੇ।
ਹੁਣ ਇਹਨਾਂ ਨੂੰ ਜਿਹੜਾ ਕੋਰਟ ਨੇ ਬਰੀ ਕਰਤਾ, ਤੁਸੀਂ ਡੈਫੀਨੇਸ਼ਨ ਪਾਓਗੇ ਫਿਰ ਬਣਦੀ ਹੈ?
ਦੇਖੋ ਡੈਫਾਮੇਸ਼ਨ ਬਣਦੀ ਹੈ, ਪਹਿਲੋਂ ਆਲਰੇਡੀ ਵੀ ਕੇਸ ਪੈਂਡਿੰਗ ਹੈ, ਪਰ ਇਹਨਾਂ ਪੁਲਿਸ ਅਫਸਰਾਂ ਨੂੰ ਡੈਫਾਮੇਸ਼ਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ। ਇਹਨਾਂ ਦਾ ਪੰਜਾਬ 'ਚ ਰਾਜ ਹੈ, ਜੋ ਦਿੱਲੀ ਨੇ ਕਹਿਣਾ ਹੈ ਉਹ ਪੰਜਾਬ ਨੇ ਕਰਨਾ ਹੈ। ਇਸ ਵਕਤ ਜੋ ਪੰਜਾਬ ਦੇ ਅੰਦਰ ਬੁਰੇ ਹਾਲਾਤ ਨੇ, ਅੱਜ ਹੀ ਮੈਨੂੰ ਇੱਕ ਬੰਦਾ ਦੱਸ ਰਿਹਾ ਸੀ ਕਿ ਨਿੱਕਾ ਜਿਹਾ ਕੰਮ ਕਰਨਾ ਸੀ ਦਿੱਲੀ ਦੇ ਦਿੱਲੀ ਦੇ ਕਿਸੇ ਬੰਦੇ ਤੋਂ ਕਹਾਇਆ। ਪੰਜਾਬ ਦੇ ਕਿਸੇ ਐਮਐਲਏ ਮਿਨਿਸਟਰ ਕੋਲ ਪਾਵਰ ਹੀ ਹੈ ਨਹੀਂ ਇਹਨਾਂ ਦੀ। ਇੱਕ ਸ਼ਰਮ ਵਾਲੀ ਗੱਲ ਹੈ। ਉਹ ਯਾਰ ਤੁਸੀਂ ਕਿੰਨਾ ਕੁ ਚਿਰ ਗੱਦੀਆਂ ਤੇ ਰਹਿ ਜਾਓਗੇ ਯਾਰ? ਤੁਸੀਂ ਐਮਐਲਏ ਮਿਨਿਸਟਰ ਹੋ, ਤੁਸੀਂ ਬੋਲੋ ਮਰੋ, ਤੁਹਾਡਾ ਫਰਜ਼ ਨਹੀਂ ਬਣਦਾ ਬੋਲਣਾ ਕਿ ਪੰਜਾਬ ਹੈ ਜਿਹੜਾ ਦਿੱਲੀ ਦੇ ਕਬਜ਼ੇ 'ਚ ਚਲਾ ਗਿਆ, ਐਦੂ ਤਾਂ ਸਾਡੇ ਨਾਲ ਮਾੜੀ ਕੀ ਹੋਵੇਗੀ ਯਾਰ। ਸੋ ਬਦਕਿਸਮਤੀ ਹੈ, ਮੈਂ ਕਹਿੰਦਾ ਬਸ ਦੋ ਹਜ਼ਾਰ ਸਤਾਈ ਹੈ, ਬਸ ਸਤਾਈ ਦੇ ਵਿੱਚ ਮੈਨੂੰ ਬੜੀ ਉਮੀਦ ਹੈ ਕਿ ਪੰਜਾਬ ਦੇ ਪੁੱਤਰ ਹੈ ਜਿਹੜੇ ਅਕਾਲੀ ਦਲ ਵਾਰਸ ਪੰਜਾਬ 'ਚ, ਉਹ ਆ ਜਾਣਗੇ, ਲੈ ਲੈਣਗੇ, ਖੋਹ ਲੈਣਗੇ ਸਾਰਾ ਕੁਝ, ਤੇ ਦਿੱਲੀ ਨੂੰ ਅਸੀਂ ਇੱਥੋਂ ਕਿਵੇਂ ਭਜਾਉਣਾ ਹੈ ਉਹ ਸਾਨੂੰ ਸਾਰਾ ਹੀ ਆਉਂਦਾ ਹੈ।
ਤੁਸੀਂ ਵੇਖ ਸਕਦੇ ਹੋ ਕਿ ਅੱਜ ਵੀ ਉਹੀ ਸਮਾਂ, ਉਹੀ ਦੌਰ ਚੱਲ ਰਿਹਾ ਹੈ। ਬੇਸ਼ੱਕ ਸਰਕਾਰਾਂ ਜਾਂ ਪੁਲਿਸ ਪ੍ਰਸ਼ਾਸਨ ਕਹਿੰਦੇ ਕਿਸੇ ਕਿਸੇ ਨਾਲ ਧੱਕਾ ਨਹੀਂ ਕਰਦੇ, ਪਰ ਤੁਸੀਂ ਵੇਖ ਸਕਦੇ ਹੋ ਕਿ ਤਿੰਨ ਸੌ ਦੋ ਦਾ ਬੰਦੇ ਤੇ ਮੁਕੱਦਮਾ ਦਰਜ ਕਰ ਦਿੱਤਾ। ਨਾ ਤਾਂ ਜਿਸ ਤੇ ਮੁਕੱਦਮਾ ਦਰਜ ਕੀਤਾ, ਨਾ ਤਾਂ ਉਹ ਅਗਲੇ ਵਿਅਕਤੀ ਨੂੰ ਜਾਣਦਾ ਸੀ ਮਦਈ ਨੂੰ, ਨਾ ਮਦਈ ਦੋਸ਼ੀ ਨੂੰ ਜਾਣਦਾ ਜਿਹਨੂੰ ਦੋਸ਼ੀ ਪੁਲਿਸ ਨੇ ਬਣਾਤਾ, ਪਰ ਫਿਰ ਵੀ ਇਨਸਾਫ ਮਿਲਿਆ। ਤਕਰੀਬਨ ਛੇ ਸਵਾ ਛੇ ਸਾਲ ਬਾਅਦ ਅੱਜ ਕੋਰਟ ਨੇ ਬਰੀ ਕਰ ਦਿੱਤਾ। ਜੁੜੇ ਰਹੋ ਲੋਕ ਰਾਏ ਟੀਵੀ ਨਾਲ, ਧੰਨਵਾਦ।